ਦੁਨੀਆ ਮੁੱਖ ਮੋੜੇਗੀ, ਦੁਨੀਆ ਮੁੱਖ ਮੋੜੇਗੀ ਦਾਤਿਆ ਤੂੰ ਮੁਖੜਾ ਨਾ ਮੋੜੀ। ਦੁਨੀਆ ਮੋੜੇਗੀ ਦਾਤਿਆ ਤੂੰ ਮੁਖੜਾ ਨਾ ਮੋੜੀ।
ਦੁਨੀਆ ਮੁਖ ਮੋੜੇਗੀ ਦਾਤਿਆ ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜੇਗੀ ਤੇਆ ਤੂੰ ਮੁਖੜਾ ਨਾ ਮੋੜੀ।
ਦੁਨੀਆ ਮੁੱਖ ਮੋੜ ਜਾਊ ਮਾਲਕਾ ਤੂੰ ਮੁਖੜਾ ਨਾ ਮੋੜੀ। ਹਾਂ ਮੁੱਖ ਮੋੜ ਜਾਊ ਮਾਲਕਾ ਤੂੰ ਮੁਖੜਾ ਨਾ ਮੋੜੀ।
ਦੁਨੀਆ ਮੁਖ ਮੋੜ ਜਾਊ ਦਾਤਿਆ ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜ ਜਾਊ ਮਾਲਕਾ ਤੂੰ ਮੁਖੜਾ ਨਾ ਮੋੜੀ।
ਤਿੰਨ ਚੀਜ਼ਾਂ ਜਾਣਗੀਆਂ, ਤਿੰਨ ਚੀਜ਼ਾਂ ਜਾਣਗੀਆਂ, ਬਾਜੀ ਕੱਪਣ ਦਾ ਗਹਿਣਾ। ਦੁਨੀਆ ਮੁੱਖ ਮੋੜੇਗੀ ਆ ਤੂੰ ਮੁਖੜਾ ਨਾ ਮੋੜੀ।
ਦੁਨੀਆ ਮੁਖ ਮੋੜੇਗੀ, ਮਾਲਕਾ ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜੇਗੀ, ਮਾਲਕਾ ਤੂੰ ਮੁਖੜਾ ਨਾ ਮੋੜੀ।
ਸਾਨੂੰ ਦਰਸ਼ਨ ਦੇ ਜਾਣੇ ਤੇਰੀਆਂ ਉਡੀਕਾਂ ਕਰਦੇ, ਸਾਨੂੰ ਦਰਸ਼ਨ ਦੇ ਜਾਣੇ ਤੇਰੀਆਂ ਉਡੀਕਾਂ ਕਰਦੇ।
ਸਾਨੂੰ ਦਰਸ਼ਨ ਦੇ ਜਾਣੇ, ਤੇਰੀਆਂ ਉਡੀਕਾਂ ਕਰਦੇ। ਸਾਨੂੰ ਦਰਸ਼ਨ ਦੇ ਜਾਣੇ, ਤੇਰੀਆਂ ਉਡੀਕਾਂ ਕਰਦੇ।
ਦੁਨੀਆ ਮੁੱਖ ਮੋੜੇਗੀ ਚਰਨਾਂ ਦੇ ਨਾਲ ਲਾ ਲਈ। ਦੁਨੀਆ ਮੁੱਖ ਮੋੜੇਗੀ ਚਰਨਾਂ ਦੇ ਨਾਲ ਲਾ ਲਈ।
ਦੁਨੀਆ ਮੁਖ ਮੋੜੇਗੀ, ਚਰਨਾਂ ਦੇ ਨਾਲ ਲਾ ਲਈ। ਦੁਨੀਆ ਮੁਖ ਮੋੜੇਗੀ, ਚਰਨਾਂ ਦੇ ਨਾਲ ਲਾ ਲਈ।
ਬਸ ਕੱਲੇ ਨਾ ਰਹਿ ਜਾਈਏ ਚਰਨਾਂ ਦੇ ਨਾਲ ਲਾ ਲਈ।
ਦੁਨੀਆ ਮੁੱਖ ਮੋੜ ਜਾਊ, ਤੂੰ ਮੁਖੜਾ ਨਾ ਮੋੜੀ।
ਦੁਨੀਆ ਮੁੱਖ ਮੋੜ ਜਾਊ, ਤੂੰ ਮੁਖੜਾ ਨਾ ਮੋੜੀ। ਦੁਨੀਆ ਮੁੱਖ ਮੋੜ ਜਾਊ, ਤੂੰ ਮੁਖੜਾ ਨਾ ਮੋੜੀ।
ਮੈਂ ਘਰ ਦੀ ਪੁਕਾਰਾਂ ਮੈਂ, ਮੈਨੂੰ ਦਰਸ਼ਨ ਆ ਕੇ ਦੇ ਜਾਈਂ। ਮੈਂ ਕਰਾਂ ਪੁਕਾਰਾਂ ਮੈਂ, ਦਰਸ਼ਨ ਆ ਕੇ ਦੇ ਜਾਈਂ।
ਮੈਂ ਕਰਾਂ ਪੁਕਾਰਾਂ ਵੇ, ਦਰਸ਼ਨ ਆ ਕੇ ਦੇ ਜਈ।
ਮੈਂ ਕਰਾਂ ਪੁਕਾਰਾਂ ਜੀ, ਦਰਸ਼ਨ ਆ ਕੇ ਦੇ ਜੀ।
ਇੱਥੇ ਕੋਈ ਨਾ ਮੇਰਾ ਏ, ਆ ਕੇ ਫੇਰੀ ਪਾ ਜਾਈਂ। ਇੱਥੇ ਕੋਈ ਨਾ ਮੇਰਾ ਏ, ਦਰਸ਼ਨ ਆ ਕੇ ਦੇ ਜਾ।
ਇੱਥੇ ਕੋਈ ਨਾ ਮੇਰਾ
ਏ, ਦਰਸ਼ਨ ਆ ਕੇ ਦੇ ਜਾ। ਕੋਈ ਨਾ ਮੇਰਾ ਏ, ਦਰਸ਼ਨ ਆ ਕੇ ਦੇ ਜਾ।
ਮੈਂ ਰਾਹ ਤੇ ਉਡੀਕ ਰਹੀ, ਆ ਕੇ ਗੁਰੂ ਜੀ ਮਿਲ ਜਾ। ਮੈਂ ਰਾਹ ਵਿੱਚ ਉਡੀਕ ਰਹੀ ਕਿ ਗੁਰੂ ਜੀ ਮਿਲ ਜਾ।
ਮੈਂ ਰਾਹ ਚ ਉਡੀਕ ਰਹੀ, ਆ ਕੇ ਗੁਰੂ ਜੀ ਮਿਲ ਜਾ। ਮੈਂ ਰਾਹ ਚ ਉਡੀਕ ਰਹੀ, ਆ ਕੇ ਗੁਰੂ ਜੀ।
ਤੇਰੇ ਰਸਤਿਆਂ ਨੂੰ ਤੱਕਦੀ ਮੈਂ, ਆ ਕੇ ਫੇਰੀ ਪਾ ਜਾ। ਤੇਰੇ ਰਾਹਾਂ ਨੂੰ ਤੱਕਦੀ ਮੈਂ, ਆ ਕੇ ਫੇਰੀ ਪਾ ਜਾ।
ਤੇਰੇ ਰਾਹਾਂ ਨੂੰ ਤੱਕਦੀ ਮੈਂ,
ਆ ਕੇ ਫੇਰੀ ਪਾ ਜਾ। ਮੈਂ ਰਾਹ ਤੱਕਦੀ ਮੈਂ,
ਆ ਕੇ ਫੇਰੀ ਪਾ ਜਾ।
ਦੁਨੀਆ ਮੁੱਖ ਮੋੜ ਜਾਊ, ਮੈਨੂੰ ਆ ਕੇ ਚਰਨੀ ਲਾ ਲੈ। ਦੁਨੀਆ ਮੁੱਖ ਮੋੜ ਜਾਊ, ਆ ਕੇ ਚਰਨੀ ਲਾ ਲੈ।
ਦੁਨੀਆ ਮੁੱਖ ਮੋੜ ਜਾਊ,
ਆ ਕੇ ਚਰਨੀ ਲਾ ਜਾ। ਦੁਨੀਆ ਮੁੱਖ ਮੋੜ ਜਾਊ,
ਆ ਕੇ ਚਰਨੀ ਲਾ ਜਾ।
ਦੁਨੀਆ ਆਉਣਾ ਜਾਣਾ ਜੀ, ਦੁਨੀਆ ਆਉਣਾ ਜਾਣਾ ਜੀ, ਦੁਨੀਆ ਨੂੰ ਆ ਸਮਝਾ ਜਾ। ਦੁਨੀਆ ਆਉਣਾ ਜਾਣਾ ਜੀ, ਦੁਨੀਆ ਨੂੰ ਆ ਸਮਝਾ ਜਾ।
ਦੁਨੀਆ ਅਣਜਾਣਾ ਦੀ, ਦੁਨੀਆ ਨੂੰ ਆ ਸਮਝਾ ਜਾ। ਦੁਨੀਆ ਅਣਜਾਣਾ ਦੀ, ਦੁਨੀਆ ਨੂੰ ਆ ਸਮਝਾ ਜਾ।
ਅਣਜਾਣ ਕਿਉਂ ਹੁੰਦਾ ਹੈ ਮਨੁੱਖ? ਪਰਮਾਤਮਾ ਤੋਂ ਦੂਰ ਰਹਿੰਦਾ, ਅਣਜਾਣ ਹੈ। ਜਾਣੀ ਜਾਣ ਬਣਨਾ, ਗੁਰੂ ਦਾ ਪਿਆਰਾ ਬਣਨਾ, ਪਰਮੇਸ਼ਰ ਦੇ ਚਰਨਾਂ 'ਚ ਵਾਹਿਗੁਰੂ ਦੇ ਲੱਗਣਾ, ਤਾਂ ਉਹਦੇ ਚਰਨਾਂ ਦੇ ਵਿੱਚ ਸਾਨੂੰ ਬੈਠਣਾ ਪੈਣਾ, ਜੁੜਨਾ ਪੈਣਾ, ਉਹਦਾ ਸਤਿਕਾਰ ਕਰਨਾ ਪੈਣਾ ਵਾਹਿਗੁਰੂ ਪਰਮੇਸ਼ਰ ਦਾ। ਕਿਤੇ ਵੀ ਬੈਠੋ, ਜਿੱਥੇ ਨਹੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਭਾਵੇਂ ਰਾਹ 'ਚ ਬੈਠੋ, ਖੇਤ 'ਚ ਬੈਠੋ, ਵਾਟ ਤੇ ਬੈਠੋ, ਉੱਥੇ ਧਿਆਨ ਧਰ ਕੇ ਸਤਿਕਾਰ ਸ਼ੁਰੂ ਕਰ ਲਓ। ਹੇ ਵਾਹਿਗੁਰੂ, ਅਸੀਂ ਭੁੱਲੇ ਭਟਕੇ ਹਾਂ, ਸਾਨੂੰ ਬਖਸ਼ ਜਾ ਕੇ ਸਾਨੂੰ ਚਰਨਾਂ ਨਾਲ ਜੋੜ। ਸਾਨੂੰ ਅਗਿਆਨ ਨੇ, ਗਿਆਨ ਤਾਂ ਹੈ, ਗਿਆਨ ਨਹੀਂ ਹੈ। ਜਦੋਂ ਗਿਆਨ ਆ ਗਿਆ, ਪ੍ਰਕਾਸ਼ ਮਿਲ ਗਿਆ, ਪ੍ਰਕਾਸ਼ ਮਿਲ ਗਿਆ ਤੇ ਕਿਰਪਾ ਹੋ ਜਾਣੀ ਹੈ। ਪ੍ਰਕਾਸ਼ ਕਿੱਥੋਂ ਮਿਲਣਾ? ਸਾਹਿਬ ਦੀ ਬਾਣੀ, ਸਾਹਿਬ ਦੇ ਬਚਨ, ਸਾਹਿਬ ਦੇ ਦਰਸ਼ਨ ਕਰਨੇ। ਸਾਹਿਬ ਜੀ ਫਿਰ ਸਾਨੂੰ ਗਿਆਨ ਦੇ ਦੇਣਗੇ। ਗਿਆਨ ਤੇ ਅਗਿਆਨਤਾ ਦਾ ਬੜਾ ਵੱਡਾ ਉੱਤੇ ਜਾਲ ਪੈ ਚੁੱਕਿਆ ਹੈ, ਅਗਿਆਨਤਾ। ਗਿਆਨ ਆ ਗਿਆ ਤਾਂ ਹਰ ਜਗ੍ਹਾ ਹੀ ਪ੍ਰਕਾਸ਼ ਹੈ ਮਹਾਰਾਜ ਜੀ ਦਾ। ਇੱਕ ਵਕਤ ਆਇਆ, ਇੱਕ ਬਜ਼ੁਰਗ ਤੇ ਬਜ਼ੁਰਗ ਮਾਤਾ ਸੀ, ਉਹ ਭਗਵਾਨ ਦੇ ਪਿਆਰਿਆਂ ਦੀ ਸੇਵਾ ਕਰਿਆ ਕਰਦੇ, ਪਰਮੇਸ਼ਰ ਵਾਹਿਗੁਰੂ ਦੇ। ਉਹਨਾਂ ਨੇ ਖੇਤੀ ਪੱਤੀ ਕਰਨੀ, ਆਇਆਂ ਨੂੰ ਲੰਗਰ ਛਕਾਉਣਾ। ਬਜ਼ੁਰਗ ਹੋ ਗਏ, ਔਲਾਦ ਨਹੀਂ ਸੀ। ਔਲਾਦ ਵੀ ਜ਼ਰੂਰੀ ਹੈ, ਔਲਾਦ ਨੂੰ ਸਮਝ ਵੀ ਜ਼ਰੂਰੀ ਹੈ, ਸਤਿਕਾਰ ਵੀ ਔਲਾਦ ਨੂੰ ਕਰਨਾ ਤੇ ਕਰਾਉਣਾ ਸਿਖਾਲਣਾ ਪੈਣਾ। ਪਹਿਲਾਂ ਆਪ ਸਿੱਖਣਾ ਤੇ ਫਿਰ ਬੱਚਿਆਂ ਨੂੰ ਸਿਖਾਲਣਾ। ਜੇ ਸਾਨੂੰ ਗਿਆਨ ਨਹੀਂ, ਸਾਨੂੰ ਗੁਰੂ ਘਰ ਬਹਿਣ ਤੇ ਖਲੋਣ ਤੇ ਜਾਣ ਦਾ ਪਤਾ ਨਹੀਂ, ਤੇ ਅਸੀਂ ਸਿਖਾਲ ਨਹੀਂ, ਟੀਚਰ ਨਹੀਂ ਬੱਚਿਆਂ ਦੇ ਬਣ ਸਕਦੇ ਅਸੀਂ। ਉਹ ਇੱਕ ਦਿਨ ਨਾਰਦ ਜੀ, ਬਰਮਾ ਦੇ ਪੁੱਤਰ, ਭਗਵਾਨ ਦੀ ਕਚਹਿਰੀ 'ਚ ਜਾਇਆ ਕਰਦੇ ਸੀ। ਲਹਿਰੀਆ ਲਹਿਰੀਆ, ਜਿਵੇਂ ਕੋਈ ਆਪਾਂ ਵਾਜਾ ਵਜਾਉਣਾ ਆ, ਢੋਲਕੀ ਛੈਣੇ ਵਜਾਉਣੇ, ਤਾਂ ਭਗਵਾਨ ਜੀ ਕਹਿੰਦੇ ਹੁੰਦੇ ਸੀ, ਉੱਥੇ ਮੇਰਾ ਮਨ ਲੱਗਦਾ ਜਿੱਥੇ ਕਰਦੇ ਨੇ ਹਰ ਜਸ ਪਿਆਰੇ, ਮੈਂ ਉੱਥੇ ਖੁਸ਼ ਹੋ ਜਾਂਦਾ। ਮੇਰੀ ਮਹਿਮਾ, ਮੇਰਾ ਸਤਿਕਾਰ ਮੇਰੇ ਪੁੱਤਰ, ਮੇਰੇ ਭਗਤ, ਮੇਰੇ ਪਿਆਰੇ ਕਰਦੇ। ਉੱਥੇ ਮੈਂ ਆਰਾਮ ਨਾਲ ਉਹਨਾਂ 'ਚ ਸਮਾ ਕੇ ਬੋਲਣਾ ਤੇ ਪਿਆਰ ਦਿੰਦਾ, ਤੇ ਉਹਨਾਂ ਤੋਂ ਮੈਂ ਆਪਣੇ ਪਿਆਰਿਆਂ ਦਾ ਲੈਂਦਾ। ਆਪਸ ਵਿੱਚ ਹੀ ਪਿਆਰ ਬਣ ਗਿਆ।
ਬਜ਼ੁਰਗ ਨੇ ਤੇ ਮਾਈ ਨੇ ਨਾਰਦ ਜੀ ਦੇ ਇੱਕ ਦਿਨ ਸਤਿਕਾਰਯੋਗ ਬਣਾਇਆ, ਪੈਰ ਧੋਤੇ, ਮੰਜੀ ਤੇ ਲੰਗਰ ਛਕਾਇਆ। ਨਾਰਦ ਜੀ ਬੜੇ ਖੁਸ਼ ਹੋ ਗਏ। ਉਹ ਕਹਿਣ ਲੱਗੇ ਵੀ ਬਜ਼ੁਰਗਾ, ਮਾਤਾ ਜੀ ਮੰਗੋ ਕੀ ਮੰਗਦੇ ਹੋ, ਅੱਜ ਮੈਂ ਖੁਸ਼ ਹਾਂ, ਜੋ ਕਹੋਗੇ ਭਗਵਾਨ ਤੋਂ ਦਵਾ ਦਿਆਂਗਾ। ਭਗਵਾਨ ਕਹਿੰਦਾ ਕੁਛ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਕੁਛ ਨਹੀਂ, ਸਤਿਗੁਰ ਕਹਿੰਦੇ ਕੁਛ ਨਹੀਂ। ਉਹ ਮਨੁੱਖ ਦੀ ਨਿਮਰਤਾ, ਪਿਆਰ, ਸੇਵਾ, ਸਤਿਕਾਰ ਦੇਖ ਰਹੇ ਨੇ ਵੀ ਹੋ ਰਿਹਾ ਇਹਦੇ ਕੋਲੋਂ। ਨਹੀਂ ਹੁੰਦਾ ਫਿਰ ਵੀ ਕੁਛ ਨਹੀਂ ਕਹਿੰਦੇ। ਜੇ ਛਕ ਕੇ ਲੰਗਰ ਬਦਖੋਈ ਕਰਦਾ ਬਾਹਰ ਬਹਿ ਕੇ, ਕੁਛ ਨਹੀਂ ਕਹਿੰਦੇ। ਉਹਦਾ ਭੁਗਤਾਨ ਜ਼ਰੂਰ ਕਰਾਉਂਦੇ ਨੇ, ਟਾਈਮ ਲੱਗਦਾ। ਭਟਕਦਾ ਫਿਰਦਾ, ਰੋਂਦਾ ਫਿਰਦਾ, ਘਰ 'ਚ ਘਟਨਾਵਾਂ, ਬਿਮਾਰੀਆਂ, ਇਹ ਉਹੀ ਸਾਨੂੰ ਸਜ਼ਾਵਾਂ ਲੱਗੀਆਂ ਨੇ। ਉੱਥੇ ਦੁੱਖ ਹਟਾਉਣ ਦੀ ਬਜਾਏ ਅਸੀਂ ਦੁੱਖ ਲੈ ਕੇ ਵੀ ਆ ਜਾਂਦੇ ਹਾਂ। ਨਾਰਦ ਜੀ ਤੋਂ ਮੰਗਿਆ ਕਿ ਇੱਕ ਪੁੱਤਰ ਚਾਹੀਦਾ ਹੈ, ਸਾਡੀ ਡੰਗੋਰੀ, ਸਹਾਰਾ, ਇਹ ਭਗਵਾਨ ਨੂੰ ਕਹਿ ਕੇ ਦੁਆ ਦਿਓ। ਕਹਿੰਦੇ ਮੈਂ ਜਾਣਾ। ਭਗਵਾਨ ਜੀ ਦੇ ਕੋਲ ਬੈਠ ਕੇ ਨਾਰਦ ਜੀ, ਲਹਿਰੀਆ ਵੱਜ ਰਿਹਾ, ਕੀਰਤਨ ਹੋ ਰਿਹਾ ਦਰਬਾਰ 'ਚ। ਭਗਵਾਨ ਜੀ ਨੇ ਕਿਹਾ ਕਿ ਨਾਰਦਾ, ਜਿਹੜੀ ਮੰਗ ਲੈ ਕੇ ਆਇਆ ਉਹ ਪੂਰੀ ਨਹੀਂ ਹੋਣੀ। ਭਗਵਾਨ ਜੀ ਪਹਿਲਾਂ ਹੀ ਬੋਲ ਪਏ। ਭਗਵਾਨ ਕਿਹਨੂੰ ਕਹਿੰਦੇ ਨੇ? ਪ੍ਰਕਾਸ਼ ਵਾਹਿਗੁਰੂ, ਕਣ ਕਣ ਜਰੇ ਜਰੇ ਜੋਤ ਸਮਾਈ, ਸਭਨਾਂ ਦਾ ਦਾਤਾ ਹੈ। ਗੁਰਬਾਣੀ ਸਾਹਿਬ ਜੀ ਦੀ ਕਹਿੰਦੀ, ਗੁਰੂ ਨਾਨਕ ਸਾਹਿਬ ਜੀ ਦੱਸਦੇ ਨੇ, ਇੱਕ ਦਾਤਾ ਹੈ, ਇੱਕ ਪਰਮੇਸ਼ਰ ਹੈ, ਇੱਕ ਜੋਤ ਹੈ, ਔਰ ਉਹ ਆਪਣੇ ਆਪਣੇ ਖਿਆਲਾਂ ਦੇ ਹਿਸਾਬ ਨਾਲ ਚਲਾ ਰਿਹਾ ਹੈ। ਉਹਨਾਂ ਦੇ ਖਿਆਲਾਂ ਨਾਲ ਪਰਮੇਸ਼ਰ ਨਾਲ ਚੱਲ ਰਿਹਾ ਹੈ। ਜੇ ਉਹਦਾ ਖਿਆਲ ਬਦਲ ਗਿਆ, ਉਹਦਾ ਭਗਤ ਬਣ ਗਿਆ, ਗੁਰਮੁਖ ਸਿੱਖ ਬਣ ਗਿਆ। ਉਹ ਕਹਿਣ ਲੱਗੇ ਵੀ 7 ਜਨਮ ਨਹੀਂ ਔਲਾਦ ਉਹਨਾਂ ਦੇ ਘਰ 'ਚ, 7 ਜਨਮ ਔਲਾਦ। ਉੱਥੇ ਬਹੁਤ ਸੇਵਕ ਨੇ, ਬਹੁਤ ਭਗਤ ਨੇ, ਤੇਰੇ ਘਰ 'ਚ ਕਮੀ। ਕਹਿੰਦੇ ਨਾਰਦਾ ਨਹੀਂ ਤੈਨੂੰ ਕਿਹਾ ਮੈਂ। ਉਹਨਾਂ ਪੁੱਛਿਆ ਕਿ ਕੀ ਕਿਹਾ ਭਗਵਾਨ ਜੀ? ਉਹ ਕਹਿਣ ਲੱਗੇ ਬਈ ਅੱਜ ਜਵਾਬ ਹੈ, ਨਾਰਦ ਜੀ ਨੇ ਕਿਹਾ 7 ਜਨਮ ਤੋਂ ਬਾਅਦ ਸੋਚਾਂਗੇ। ਓਏ ਹੋਏ ਹੋਏ। ਪਰ ਉੱਥੇ ਸਾਡੇ ਕਰਮ ਜਗਾ ਦੇਣੇ, ਅਸੀਂ ਮਿੰਨਤਾਂ ਤੁਸਾਂ ਦੀਆਂ ਕਰਦੇ, ਸਾਡੇ ਕਰਮ ਜਗਾ ਦੇਣੇ, ਜਾ ਕੇ ਕਹੋ ਭਗਵਾਨ ਨੂੰ।
ਦੇਣੇ ਅਸੀਂ ਮਿੰਨਤਾਂ ਤੁਹਾਡੀਆਂ ਕਰਦੇ, ਸਾਡੇ ਕਰਮ ਜਗਾ ਦੇਣੇ, ਮਿੰਨਤਾਂ ਤੁਹਾਡੀਆਂ ਕਰਦੇ।
ਸਾਡੇ ਕਰਮ ਜਗਾ ਦੇਣੇ, ਕਹਿਣਾ ਜਾ ਭਗਵਾਨ ਨੂੰ ਕਰਮ ਜਗਾ ਦੇਣੇ, ਸਿੱਧੇ ਕਹਿ ਦਿਓ ਜਾ ਆਨ ਨੂੰ।
ਦੇਣੇ, ਤੁਸੀਂ ਕਹਿ ਦਿਓ ਜਾ ਕੇ ਨਾਰਦ ਨੂੰ ਸਾਡੇ ਕਰਮ, ਤੁਸੀਂ ਕਹਿ ਦਿਓ।
ਨਾਰਦ ਜੀ ਕਹਿਣ ਲੱਗੇ ਕਰਮ ਨਹੀਂ ਜਾਗਦੇ, ਨਾਰਦਾ ਜਾਗ ਪੈਂਦੇ ਨੇ। ਆਗਿਆਕਾਰੀ ਪੁੱਤਰ ਭਗਤ ਹੋਵੇ, ਮਾਪਿਆਂ ਦਾ ਪੈਰੋਕਾਰ ਪੂਰਾ ਹੋਵੇ, ਉਹ ਕਰਮ ਜਗਵਾ ਦਿੰਦਾ। ਨਾਲ ਕਹਿ ਵੀ ਦਿੱਤਾ ਸਾਹਮਣੇ, ਨਾਰਦਾ ਨਹੀਂ ਤੈਨੂੰ ਕਿਹਾ ਜਵਾਬ ਹੈ। ਸ਼ਾਂਤ ਹੋ ਕੇ ਤੁਰਿਆ ਆ, ਸਿਰ ਮਾਰ ਦਿੱਤਾ ਬਜ਼ੁਰਗਾ, 7 ਜਨਮ ਦੀਆਂ ਆਸਾਂ ਰੱਖੋ। ਇੱਕ ਦਿਨ ਜੰਗਲ ਬਿਆਬਾਨ ਤੋਂ ਸੂਰਦਾਸ ਸੰਤ ਤੁਰਿਆ ਰਿਹਾ। ਵੱਜਦੀ ਆ ਕਿੰਗਰੀ ਮਤ ਵਾਦੇ ਜੋਗੀ ਦੀ, ਵੱਜਦੀ ਉਹ ਕਿੰਗਰੀ ਵਾਦੇ ਜੋਗੀ ਦੀ।
ਵੱਜਦੀ ਐ ਕਿੰਗਰੀ ਮਤ ਵਾਲੇ ਜੋਗੀ ਦੀ, ਵੱਜਦੀ ਐ ਕਿੰਗਰੀ ਮਤ ਵਾਲੇ ਜੋਗੀ ਦੀ।
ਉਹ ਮਸਤਾਨੇ ਕਿੰਗਰੀ ਸੁਣ ਕੇ ਮਾਈ ਤੇ ਬਜ਼ੁਰਗ ਮਸਤਾਨੇ ਹੋ ਕੇ ਸੰਤਾਂ ਦੇ ਚਰਨਾਂ 'ਚ ਡਿੱਗ ਪਏ। ਜਿਹੜਾ ਇੱਕ ਪ੍ਰਸ਼ਾਦਾ ਦੇਵੇ ਇੱਕ ਪੁੱਤਰ, ਦੋ ਦੇਵੇ ਤੇ ਦੋ ਪੁੱਤਰ, ਜਿਹੜਾ ਤਿੰਨ ਦੇਵੇ ਤੇ ਤਿੰਨ ਪੁੱਤਰ, ਚਾਰ ਦੇਵੇ ਤੇ ਚਾਰ ਪੁੱਤਰ ਮਿਲ ਜਾਣਗੇ। ਝੂਠੇ ਲਾਰੇ ਲਾਵੇ ਜੋਗੀਆ, ਤੂੰ ਨਾਰਦ ਨਾਲੋਂ ਵੱਡਾ ਨਹੀਂ। ਝੂਠੇ ਲਾਰੇ ਲਾਵੇ ਜੋਗੀਆ ਨਾਲੋਂ ਵੱਡਾ ਨਾ।
ਲਾਵੇਂ ਜੋਗੀਆ ਨਾਰਦ ਨਾਲੋਂ ਵੱਡਾ ਨਾ। ਝੂਠੇ ਲਾਰੇ ਲਾਵੇਂ ਜੋਗੀਆ ਨਾਰਦ ਨਾਲੋਂ ਵੱਡਾ ਨਾ।
ਐਵੇਂ ਝੂਠੇ ਲਾਰੇ ਲਾਵੇਂ ਜੋਗੀਆ, ਤੂੰ ਨਾਰਦ ਨਾਲੋਂ ਵੱਡਾ ਨਾ। ਲਾਰੇ ਲਾਵੇਂ ਜੋਗੀਆ ਨਾਲੋਂ ਵੱਡਾ ਨਾ।
ਲਾਰੇ ਲਾਵੇਂ ਜੋਗੀਆ ਨਾਰਦ ਨਾਲੋਂ ਵੱਡਾ ਨਾ। ਝੂਠੇ ਲਾਰੇ ਲਾਵੇਂ ਜੋਗੀਆ ਨਾਰਦ ਨਾਲੋਂ ਵੱਡਾ ਨਾ।
ਜੋਗੀਆ ਬਰਮਾ ਦੇ ਪੁੱਤਰ ਭਗਵਾਨ ਦੇ ਪਰਮੇਸ਼ਰ ਜੋੜਦੇ ਨਾਰਦ ਭਗਵਾਨ ਜੀ ਨੇ। ਤੂੰ ਕਿਹੜੀ ਗੱਲ ਕਰਤੀ ਇੱਥੇ ਆ ਕੇ? ਕਿੱਥੋਂ ਦੇ ਦੇਗਾ? ਚਾਰ ਪੁੱਤਰ ਹੈਗੇ। ਕਿਹਾ ਮਾਈ ਰੋਟੀ ਦੀ ਲੋੜ ਹੈ, ਦੇਣੇ ਉਸਨੇ ਨੇ। ਮੈਂ ਭੁੱਖਾ ਅੱਜ ਮੇਰਾ ਮਨ ਤੜਫਦਾ, ਜੇ ਮੇਰੀ ਆਸ਼ਾ ਪੂਰੀ ਕਰੇਗਾ ਤੇ ਮੇਰਾ ਭਗਵਾਨ ਉਹਦੀ ਜ਼ਰੂਰ ਕਰੇਗਾ। ਭਗਵਾਨ ਨਾਲ ਰੱਖਿਆ ਸੀ ਨਾ ਉਹਨੇ। ਜਦੋਂ ਅਸੀਂ ਵਾਹਿਗੁਰੂ ਨੂੰ ਨਾਲ ਰੱਖ ਕੇ ਤੁਰਾਂਗੇ ਨਾ, ਤੇ ਵਾਹਿਗੁਰੂ ਭਗਤਾਂ ਦੇ ਕਾਰਜ ਕਰੇਗਾ, ਭਗਤਾਂ ਨੂੰ ਵਡਿਆਈ ਵੀ ਦੇਵੇਗਾ। ਭਗਵਾਨ ਜੀ ਦੇ ਆਸਰੇ ਨਾਲ, ਉਹਦੀ ਓਟ ਨਾਲ, ਉਹਦੀ ਮਹਿਮਾ ਕਰਕੇ ਪ੍ਰਸ਼ਾਦੇ ਲੈ ਗਿਆ। ਤੁਰਿਆ ਜਾਂਦਾ ਹੈ। ਕੋਈ ਰਾਮ ਪਿਆਰੋ ਹੈ, ਕੋਈ ਰੱਬ ਦਾ ਪਿਆਰਾ, ਕਰਦਾ ਤੁਰਿਆ ਜਾਂਦਾ ਹੈ। ਅੱਜ ਹੋਰ ਕੱਲ ਹੋਰ, ਮਾਈ ਬਜ਼ੁਰਗ ਦੇ ਚਾਰ ਪੁੱਤਰ ਪਰਮਾਤਮਾ ਨੇ, ਭਗਵਾਨ ਨੇ ਦੇ ਦਿੱਤੇ ਗਏ। ਚਾਰ ਪੁੱਤਰ, ਚਾਰ ਪੁੱਤਰ ਦੇ ਦਿੱਤੇ ਗਏ। ਉਸ ਪੁੱਤਰਾਂ ਨੇ ਵੱਡੇ ਹੋਣਾ, ਸੰਤਾਂ ਦੇ ਬਚਨ। ਅੱਜ ਉਹ ਪੁੱਤਰਾਂ ਨੂੰ ਰੰਗ ਚੜਿਆ ਹੋਇਆ ਮਹਾਪੁਰਸ਼ਾਂ ਦੇ ਬਚਨਾਂ ਦਾ। ਪਰ ਉਹ ਤਾਂ ਆਪ ਕਹਿੰਦੇ ਨੇ ਭਾਗਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਨਾਮ ਰੰਗ ਚੜਦਾ, ਨਾਮ ਰੰਗ ਚੜਦਾ। ਕਿਸੇ ਕਰਮਾਂ ਵਾਲਿਆਂ ਨੂੰ ਨਾਮ ਰੰਗ ਚੜਦਾ।
ਭਾਗਾਂ ਵਾਲਿਆਂ ਨੂੰ ਨਾਮ ਰੰਗ ਚੜਦਾ, ਨਾਮ ਰੰਗ ਚੜਦਾ। ਭਾਗਾਂ ਵਾਲਿਆਂ ਨੂੰ ਨਾਮ ਰੰਗ ਚੜਦਾ, ਨਾਮ ਰੰਗ ਚੜਦਾ।
ਕਿਸੇ ਕਰਮਾਂ ਵਾਲਿਆਂ ਨੂੰ ਪ੍ਰੇਮ ਰੰਗ ਚੜਦਾ, ਪ੍ਰੇਮ ਰੰਗ ਚੜਦਾ। ਕਰਮਾਂ ਵਾਲਿਆਂ ਨੂੰ ਗੁਰੂ ਰੰਗ ਚੜ੍ਹਦਾ, ਗੁਰੂ ਰੰਗ ਚੜ੍ਹਦਾ।
ਭਾਗਾਂ ਵਾਲਿਆਂ ਨੂੰ ਗੁਰੂ ਰੰਗ ਚੜ੍ਹਦਾ, ਗੁਰੂ ਰੰਗ ਚੜ੍ਹਦਾ। ਉਹ ਭਾਗਾਂ ਵਾਲਿਆਂ ਨੂੰ ਗੁਰੂ ਰੰਗ ਚੜ੍ਹਦਾ, ਗੁਰੂ ਰੰਗ ਚੜ੍ਹਦਾ।
ਭਾਗਾਂ ਵਾਲਿਆਂ ਨੂੰ ਨਾਮ ਦਾ ਰੰਗ ਚੜ੍ਹਦਾ, ਨਹੀਂ ਚੜ੍ਹਦਾ। ਕੱਪੜੇ ਨੂੰ ਚੜ੍ਹ ਜਾਂਦਾ, ਮਕਾਨਾਂ ਨੂੰ ਚੜ੍ਹ ਜਾਂਦਾ, ਗੱਡੀਆਂ ਨੂੰ ਚੜ੍ਹ ਜਾਂਦਾ। ਮਨਾਂ ਰੰਗ ਬਾਣੀ ਸਿਮਰਨ ਸੇਵਾ ਸੰਗਤ ਕਰਨੀ, ਰਾਮ ਦਾ ਰੰਗ ਚੜ੍ਹ ਜਾਂਦਾ ਹੈ। ਚੜ੍ਹਦਾ ਜ਼ਰੂਰ ਚੜ੍ਹਦਾ ਹੈ। ਗੁਰੂ ਦੇ ਦਰਸ਼ਨ ਕਰਨੇ, ਚਰਨਾਂ 'ਚ ਬਹਿਣਾ, ਬਾਣੀ ਸੁਣਨੀ, ਸਮਝਾਣਾ, ਸੇਵਾ ਕਰਨੀ, ਰੰਗ ਚੜ੍ਹ ਜਾਂਦਾ। ਨਾਰਦ ਜੀ ਤੁਰੇ ਆ ਰਹੇ ਨੇ ਇੱਕ ਦਿਨ, ਬਜ਼ੁਰਗ ਬੱਚੇ ਖਿਡਾ ਰਿਹਾ ਪੁੱਤਰਾਂ ਨੂੰ। ਬਜ਼ੁਰਗਾ, ਇਹ ਲੋਕਾਂ ਦੇ ਗੁਆਂਢੀਆਂ ਦੇ ਬੱਚੇ ਮਨ ਪਰਚਾਵਾ ਹੀ। ਮਹਾਤਮਾ ਜੀ ਨਹੀਂ, ਤੁਹਾਡੀ ਦੇਣ ਹੈ, ਝੂਠ ਨਾ ਬੋਲ, ਤੇਰੇ ਕਰਮਾਂ 'ਚ ਨਹੀਂ, ਐਵੇਂ ਕਹੀ ਜਾਂਦਾ। ਬਜ਼ੁਰਗ ਡਰ ਗਿਆ, ਸੰਤ ਨੇ ਕੋਈ ਸਰਾਪ ਨਾ ਦੇ ਜਾਣ। ਚਲੋ ਮਹਾਰਾਜ ਘਰ ਨੂੰ ਚੱਲੀਏ, ਘਰ ਬੈਠੋ, ਦਰਸ਼ਨ ਦੋ, ਲੰਗਰ ਛਕੋ। ਇਹ ਕਿਰਪਾ ਜੋਗੀਆਂ ਦੀ, ਉਹ ਮਿਲ ਗਏ ਲਾਲ ਪਿਆਰੇ। ਇਹ ਕਿਰਪਾ ਹੈ ਸੰਤਾਂ ਦੀ, ਮਿਲ ਗਏ ਲਾਲ ਪਿਆਰੇ।
ਇਹ ਕਿਰਪਾ ਸੰਤਾਂ ਦੀ, ਮਿਲ ਗਏ ਨੇ ਲਾਲ ਪਿਆਰੇ। ਕਿਰਪਾ ਸੰਤਾਂ ਦੀ, ਮਿਲ ਗਏ ਨੇ ਲਾਲ ਪਿਆਰੇ।
ਇਹ ਮਹਾਂਪੁਰਸ਼ਾਂ ਦੀ ਬਾਬਾ ਜੀ ਨਾਰਦ ਜੀ ਕਿਰਪਾ ਹੈ। ਗੁੱਸਾ ਆ ਗਿਆ, ਉਹ ਮੇਰੇ ਕਹੇ ਤੇ ਇੱਕ ਪੁੱਤਰ ਨਹੀਂ, ਅੰਨੇ ਦੇ ਕਹੇ ਤੇ ਚਾਰ ਪੁੱਤਰ ਦੇ ਦਿੱਤੇ, ਮੈਂ ਨਹੀਂ ਅੱਜ ਰੋਟੀ ਖਾਣੀ। ਆਏ ਹਾਏ। ਦਿਨ ਚੜ੍ਹਿਆ, ਕਚਹਿਰੀ 'ਚ ਪਹੁੰਚ ਗਏ। ਪਿੱਠ ਕਰਕੇ ਨਾਰਦ ਜੀ ਭਗਵਾਨ ਵੱਲ ਬੈਠ ਗਏ। ਕਾਹਨੂੰ ਨਾਰਦਾ ਮੁਖੜਾ ਮੋੜੇ, ਉਹ ਕਾਹਨੂੰ ਨਾਰਦਾ ਮੁਖੜਾ ਮੋੜੇ ਭਗਵਾਨ ਪਿਆਰੇ ਤੋਂ। ਕਾਹਨੂੰ ਨਾਰਦਾ ਮੁਖੜਾ ਮੋੜੇ ਮੇਰੇ ਮਾਲਕ ਪਿਆਰੇ ਤੋਂ।
ਨਾਰਦਾ ਮੁਖੜਾ ਮੋੜੇ ਮਾਲਕ ਪਿਆਰੇ ਤੋਂ। ਕਾਹਨੂੰ ਨਾਰਦਾ ਮੁਖੜਾ ਮੋੜੇ ਨਾਰ।
ਸਭਨਾਂ ਨੂੰ ਉਹ ਦਾਤਾਂ ਦੇਵੇ, ਭਲਾ ਸਭਨਾਂ ਦਾ ਕਰਦਾ। ਕਾਹਨੂੰ ਨਾਰਦਾ ਮੁਖੜਾ ਮੋੜੇ ਮੇਰੇ ਰਾਮ ਪਿਆਰੇ ਤੋਂ।
ਕਾਹਨੂੰ ਨਾਰਦਾ ਮੁਖੜਾ ਮੋੜੇ ਮਾਲਕ ਪਿਆਰੇ ਤੋਂ। ਕਾਹਨੂੰ ਨਾਰਦਾ ਮੁਖੜਾ ਮੋੜੇ ਨਾਰ।
ਸਭਨਾਂ ਨੂੰ ਉਹ ਦਾਤਾਂ ਵੰਡਦਾ, ਉਹ ਮਨ ਵਿੱਚ ਵੈਰ ਕਮਾਉਣਾ। ਉਹ ਦਾਤਾਂ ਵੰਡਦਾ ਚ ਵੈਰ ਕਮਾਉਣਾ।
ਉਹ ਦਾਤਾ ਵੰਡਦਾ ਕਾਹਨੂੰ ਵੈਰ ਕਮਾਉਣਾ।
ਸਭਨਾਂ ਨੂੰ ਉਹ ਦਾਤਾ ਵੰਡਦਾ।
ਉਹ ਸਭਨਾਂ ਦਾ, ਉਹ ਸਭਨਾਂ ਦਾ ਰਾਮ ਪਿਆਰਾ ਨੂੰ ਮਨ ਵਿੱਚ ਲਿਆਉਣਾ। ਆਨੂੰ ਉਹ ਰਾਮ ਪਿਆਰਾ ਚ ਕਿਉਂ ਲਿਆਉਣਾ? ਨਾਰਦ ਜੀ ਮੁੱਖ ਕਰੋ ਮੇਰੇ ਵੱਲ। ਵਾਹਿਗੁਰੂ ਨਾਲ ਗੁੱਸਾ ਨਹੀਂ ਕਰੀਦਾ ਕਦੇ। ਵਾਹਿਗੁਰੂ ਕਿਹੜਾ ਕਿਸੇ ਦਾ ਬੁਰਾ ਕਰਦਾ? ਕੀਤਾ ਆਪੋ ਆਪਣਾ, ਆਪੇ ਹੀ ਮਨਾ ਪਾਵਣਾ। ਤੂੰ ਆਪਣਾ ਕੀਤਾ ਪਾਣਾ, ਕਿਉਂ ਉੱਥੇ ਦੁੱਖ ਮੰਨਦਾ? ਕੋਈ ਆਵੇ ਕੋਈ ਜਾਵੇ, ਉਹ ਗੁਰੂ ਘਰ ਹੈ, ਉਹ ਪਰਮੇਸ਼ਰ ਦਵਾਰ ਹੈ, ਉਹ ਸਭਨਾਂ ਦਾ ਘਰ ਸਾਂਝਾ ਗੁਰੂ ਘਰ ਹੈ। ਸਾਂਝ ਦੇ ਉੱਤੇ ਨਹੀਂ ਨਾਰਦਾ ਗੁੱਸਾ ਕਰੀਦਾ। ਉਹ ਕਿਸੇ ਦੇ ਵੀ ਕਹਿਣੇ ਪਰਮੇਸ਼ਰ ਲੱਗ ਸਕਦਾ, ਆਪ ਹੀ ਬੋਲਦੇ ਨੇ ਭਗਵਾਨ ਜੀ। ਇਹ ਸਾਖੀ ਕਈ ਸੌ ਸਾਲ ਪਹਿਲਾਂ ਸਵਾਮੀ ਜੀ ਸੁਣਾਇਆ ਕਰਦੇ ਸੀ, ਮੇਰੇ ਯਾਦ ਆ ਗਈ ਅੱਜ। ਇੰਨੀ ਦੇਰ ਨੂੰ ਭਗਵਾਨ ਜੀ ਉਹਦਾ ਮਨ ਨੀਵਾਂ ਕਰਨ ਵਾਸਤੇ, ਹੰਕਾਰ ਤੋੜਨ ਵਾਸਤੇ, ਉਹਦੇ ਖਿਆਲ ਬਦਲਣ ਵਾਸਤੇ ਭਗਵਾਨ ਜੀ ਨੇ ਕਿਹਾ ਕਿ ਨਾਰਦਾ, ਹਾਏ ਉਹ ਮੇਰਾ ਦਿਲ ਗਿਆ, ਨਾਰਦਾ ਮੇਰਾ ਦਿਲ ਗਿਆ, ਮੇਰਾ ਦਿਲ ਸੰਭਾਲ, ਨਾਰਦਾ ਮੈਨੂੰ ਸੰਭਾਲ, ਮੈਂ ਮਰ ਗਿਆ।
ਨਾਰਦ ਜੀ ਕਹਿੰਦੇ ਭਗਵਾਨ ਮਰ ਗਿਆ, ਭਗਵਾਨ ਕੀ ਹੋ ਗਿਆ? ਅਣਜਾਣ ਬਹੁਤ ਵੱਡੇ ਮਹਾਪੁਰਸ਼ ਨਾਰਦ ਜੀ, ਬਹੁਤ ਕਰਾਮਾਤੀ, ਸਾਰੇ ਮਹਾਪੁਰਸ਼ ਉਹਨਾਂ ਦੀ ਮੰਨਦੇ ਹੁੰਦੇ ਸੀ ਉਸ ਟਾਈਮ। ਭਗਵਾਨ ਨੇ ਚੱਕਰ 'ਚ ਪਾ ਲਏ, ਵਾਹਿਗੁਰੂ ਦੀ ਮਰਜ਼ੀ ਹੈ ਉਹਦੀ, ਚੱਕਰ 'ਚ ਐਸੇ ਪੈ ਗਏ। ਮਹਾਰਾਜ ਦੱਸੋ ਕੀ ਕਰਾਂ? ਭਗਵਾਨ ਕਹਿੰਦੇ ਇੱਕ ਕੰਮ ਕਰ ਲੈ ਮੇਰਾ, ਮੈਂ ਛੱਡ ਕੇ ਤੁਰ ਜਾਂਗਾ, ਮੈਂ ਛੱਡ ਕੇ ਤੁਰ ਜਾਂਗਾ, ਮੈਨੂੰ ਦਿਲ ਲਿਆ ਦੇ ਭਗਤਾਂ ਦਾ, ਮੈਂ ਇਹ ਤੁਰ ਜਾਂਗਾ, ਦਿਲ ਮਗਾ ਲੈ ਭਗਤਾਂ ਦਾ।
ਮੈਂ ਛੱਡ ਕੇ ਤੁਰ ਜਾਂਗਾ, ਮੈਨੂੰ ਦਿਲ ਲਿਆ ਦੇ ਭਗਤਾਂ ਦਾ। ਮੈਂ ਛੱਡ ਕੇ ਤੁਰ ਜਾਂਗਾ, ਮੈਨੂੰ ਦਿਲ ਲਿਆ ਦੇ ਭਗਤਾਂ ਦਾ।
ਭਗਵਾਨ ਕਹਿੰਦਾ ਮੈਂ ਨਹੀਂ ਬਚਣਾ ਨਾਰਦਾ, ਛੇਤੀ ਕਰ, ਆ ਛੁਰੀ ਪਈ ਚੁੱਕ ਲਿਆ ਭੱਜ। ਉਹ ਲੱਗ ਜੂ ਪਤਾ ਰਾਮ ਪਿਆਰੇ ਦਾ, ਮੈਂ ਦਿਲ ਲਿਆਉਣਾ ਮੈਂ ਸੂਰਦਾਸ ਤੇਰੇ ਪਿਆਰੇ ਦਾ, ਅੱਜ ਦਿਲ ਲਿਆਵਾਂ ਮੈਂ ਸੂਰਦਾਸ ਮੈਂ ਪਿਆਰੇ ਦਾ।
ਮੈਂ ਦਿਲ ਲਿਆਵਾਂ ਸੂਰਦਾਸ ਤੇਰੇ ਪਿਆਰੇ ਦਾ। ਦਿਲ ਲਿਆਵਾਂ ਮੈਂ ਸੂਰਦਾਸ ਤੇਰੇ ਪਿਆਰੇ ਦਾ।
ਸੂਰਦਾਸ ਜੀ ਰੋਟੀ ਲਈ ਜਾਂਦੇ ਨੇ ਹੱਥ ਤੇ, ਨਾਲੇ ਕਿੰਗ ਵਜਾਉਂਦੇ ਨੇ। ਕੀ ਕਹਿੰਦੇ ਨੇ? ਹੈ ਕੋਈ ਰਾਮ ਪਿਆਰੋ ਮੇਰੇ ਰਾਮ ਨੂੰ ਆਣ ਮਲਾਵੇ, ਕੋਈ ਰਾਮ ਪਿਆਰੋ ਰਾਮ ਨੂੰ ਆਣ ਮਲਾਵੇ।
ਉਹ ਹੈ ਕੋਈ ਰਾਮ ਪਿਆਰੋ ਮੇਰੇ ਰਾਮ ਨੂੰ ਆਣ ਮਿਲਾਵੇ। ਹੈ ਕੋਈ ਰਾਮ ਪਿਆਰੋ ਮੇਰੇ ਰਾਮ ਨੂੰ ਆਣ ਮਿਲਾਵੇ।
ਜੀਂਦਾ ਨੀ ਰਾਮ ਪਿਆਰਾ ਉਹ ਚਰਨਾਂ ਨਾਲ ਲਵਾਵੇ, ਕੋਈ ਰਾਮ ਪਿਆਰਾ ਰਾਮ ਨੂੰ ਆਣ ਮਲਾਵੇ।
ਜਿਸਦਾ ਨੀ ਰਾਮ ਪਿਆਰਾ ਰਾਮ ਨੂੰ ਆਣ ਮਿਲਾਵੇ। ਜਿਸਦਾ ਨੀ ਰਾਮ ਪਿਆਰਾ ਉਹ ਰਾਮ ਨੂੰ ਆਣ ਮਿਲਾਵੇ।
ਮੈਨੂੰ ਦਿਸਦਾ ਨੀ ਰਾਮ ਪਿਆਰਾ, ਉਹ ਵਿਛੜੇ ਆਣ ਮਿਲਾਵੇ। ਦਿਸਦਾ ਨੀ ਹਰੀ ਪਿਆਰਾ, ਪੀਰ ਨੂੰ ਆਣ ਮਿਲਾਵੇ।
ਦਿਸਦਾ ਨੀ ਹਰੀ ਪਿਆਰਾ, ਆਣ ਮਿਲਾਵੇ। ਦਿਸਦਾ ਨੀ ਹਰੀ ਪਿਆਰਾ।